ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ ਵੀ ਜੇਕਰ ਤੁਸੀਂ ਫਾਰਮਾਂ ਵਾਲਿਆਂ ਦੀਆਂ ਠੱਗੀਆਂ ਤੋਂ ਬਚਣਾ ਤਾਂ ਇਹ ਚੂਚੇ ਜੋ ਤੁਸੀਂ ਦੇਖ ਰਹੇ ਹੋ, ਇਹ ਚੂਚੇ ਮੈਂ ਇੱਕੀ ਤਰੀਕ ਨੂੰ ਇੱਕ ਫਾਰਮ ਵਾਲੇ ਤੋਂ ਲੈ ਕੇ ਆਇਆ ਸੀ। ਤਾਂ ਉਹਨੇ ਮੈਨੂੰ ਕਿਹਾ ਸੀ ਵੀ ਇਹ ਚੂਚੇ ਵੀਹ ਦਿਨਾਂ ਦੇ ਆ। ਮੈਨੂੰ ਇਸ ਕੰਮ ਬਾਰੇ ਜ਼ੀਰੋ ਪਰਸੈਂਟ ਨੌਲੇਜ ਸੀ। ਤਾਂ ਜਦੋਂ ਮੈਂ ਇਹ ਚੂਚੇ ਲੈ ਕੇ ਆਇਆ ਤਾਂ ਮੈਨੂੰ ਕਿਸੇ ਜਾਣਕਾਰ ਨੇ ਦੱਸਿਆ ਵੀ ਇਹ ਤਾਂ ਚੂਚੇ ਤਿੰਨ ਚਾਰ ਦਿਨਾਂ ਦੇ ਹੀ ਆ। ਤਾਂ ਫਿਰ ਮੈਂ ਤਾਂ ਇਹ ਬਲੌਗ ਬਣਾਉਣ ਦਾ ਮੇਰਾ ਕਾਰਨ ਇਹੀ ਹੈ ਵੀ ਜਿਹੜੇ ਦੂਜੇ ਮੇਰੇ ਵੀਰਾਂ ਨੂੰ ਪਤਾ ਲੱਗ ਜੇ ਵੀ ਜੇ ਕੋਈ ਨਵਾਂ ਫਾਰਮ ਕਰਨਾ ਚਾਹੁੰਦਾ ਵੀ ਫਾਰਮਾਂ ਵਾਲਿਆਂ ਦੀਆਂ ਧੋਖਾਧੜੀ ਤੋਂ ਬਚੋ, ਤਾਂ ਕਿਸੇ ਜਾਣਕਾਰ ਨੂੰ ਲੈ ਕੇ ਜਾਓ ਜਾਂ ਅਗਰ ਜੇ ਤੁਸੀਂ ਚੂਚਾ ਖਰੀਦਣਾ, ਨਹੀਂ ਤਾਂ ਭਾਰੀ ਲਾਸ ਵਿੱਚ ਚਲੇ ਜਾਓਗੇ। ਤਾਂ ਮੋਰਟੈਲਿਟੀ ਦਾ ਜ਼ਿਆਦਾ ਚਾਂਸ ਬਣ ਸਕਦਾ, ਤਾਂ ਚੂਚੇ ਮਰਨ ਦਾ ਵੀ ਜ਼ਿਆਦਾ ਡਰ ਹੋ ਸਕਦਾ। ਤਾਂ ਮੇਰਾ ਵੀਡੀਓ ਬਣਾਉਣ ਦਾ ਇਹੀ ਕਾਰਨ ਸੀ ਵੀ ਜੇ ਕਿਸੇ ਨਵੇਂ ਵੀਰ ਭਰਾ ਨੇ ਕੋਈ ਫਾਰਮ ਆਪਦਾ ਖੋਲ੍ਹਣਾ ਤਾਂ ਫਾਰਮਾਂ ਵਾਲਿਆਂ ਦੀ ਠੱਗੀਆਂ ਤੋਂ ਬਚੋ। ਹੁਣ ਇਹ ਚੂਚੇ ਤਕਰੀਬਨ ਤਕਰੀਬਨ ਬਾਰਾਂ ਤੇਰਾਂ ਦਿਨ ਦੇ ਹੋ ਚੁੱਕੇ ਆ। ਜੇ ਕਿਸੇ ਨੇ ਕੋਈ ਜ਼ਿਆਦਾ ਹੋਰ ਕਿਸੇ ਬਿਮਾਰੀ ਬਾਰੇ, ਚੂਚੇ ਕਿਵੇਂ ਪਾਲਣੇ ਆ, ਤਾਂ ਸਾਡੇ ਇਹ ਪਤਾ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਮੈਂਟ ਕਰਕੇ ਕਿਸੇ ਵੀ ਚੀਜ਼ ਬਾਰੇ ਪੁੱਛ ਸਕਦੇ ਆ। ਅਤੇ ਜੇ ਕੋਈ ਮੇਰਾ ਵੀਰ ਭਰਾ ਚੂਚੇ ਖਰੀਦਣਾ ਚਾਹੁੰਦਾ ਤਾਂ ਮੈਂ ਉਹਨਾਂ ਨੂੰ ਦੱਸ ਸਕਦਾ ਵੀ ਕਿਹੜੇ ਫਾਰਮ ਤੋਂ ਵਧੀਆ ਚੂਚੇ ਮਿਲਣਗੇ, ਚੰਗੀ ਕੁਆਲਿਟੀ ਦੇ ਮਿਲਣਗੇ। ਇਹ ਮੈਂ ਆਰ ਆਈ ਆਰ ਵੀਹ ਵੀਹ ਪੀਸ ਲੈ ਕੇ ਆਇਆ ਸੀ, ਤਾਂ ਤਕਰੀਬਨ ਵੀਹ ਦੇ ਵੀਹ ਪੀਸ ਮੈਂ ਵਧੀਆ ਤਰੀਕੇ ਨਾਲ ਪਾਲ ਕੇ ਵਧੀਆ ਤਰੀਕੇ ਨਾਲ ਦੇਖੋ ਫੀਡ ਖਾ ਰਹੇ ਆ। ਅਤੇ ਸਾਰਿਆਂ ਦਾ ਧੰਨਵਾਦ। ਇਹ ਵੀਡੀਓ ਵੇਖੋ, ਸਬਸਕ੍ਰਾਈਬ ਕਰੋ, ਤਾਂ ਮੈਨੂੰ ਮੈਸੇਜ ਕਰੋ ਵੱਧ ਤੋਂ ਵੱਧ, ਤਾਂ ਮੈਂ ਹੋਰ ਜਾਣਕਾਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂ।